ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬੀ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਮਲਾਈਦਾਰ Strawberry Icecream, ਬਿਨਾਂ ਵਿਪਿੰਗ ਕਰੀਮ, ਬਿਨਾਂ ਮਿਲਕ ਪਾਊਡਰ, ਬਿਨਾਂ ਕੌਰਨਫਲਾਰ, ਬਿਨਾਂ CMC GMC powder. ਇੰਨੀ ਸੌਫਟ ਬਣੂਗੀ, ਇੰਨੀ ਮਲਾਈਦਾਰ ਬਣੂਗੀ, ਇੱਕ ਵਾਰੀ ਬਣਾ ਲਈ ਤੇ ਬਾਰ-ਬਾਰ ਬਣਾਉਂਗੇ, ਇੰਨੀ ਜ਼ਿਆਦਾ ਸਵਾਦ ਆ, ਬਾਜ਼ਾਰੋਂ ਤਾਂ ਲਿਆਉਣਾ ਭੁੱਲ ਹੀ ਜਾਉਂਗੇ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਇੱਥੇ ਮੈਂ ਇੱਕ ਪੈਨ ਦੇ ਵਿੱਚ 1 ਲੀਟਰ ਦੁੱਧ ਪਾਇਆ, ਇੱਕ ਕੋਈ ਵੀ ਦੁੱਧ ਲੈ ਲਿਓ। ਤੇ ਇੱਥੇ ਮੈਂ ਜਿਹੜੇ ਆ ਕੁਛ ਕੁ ਕਾਜੂ ਲਏ ਆ ਤੇ ਉਹਦੇ ਵਿੱਚ ਦੁੱਧ ਪਾ ਕੇ ਗ੍ਰਾਈਂਡ ਕਰ ਲਿਆ ਇਹਨਾਂ ਨੂੰ ਮੈਂ, ਤੇ ਇਹਨਾਂ ਨੂੰ ਜਿਹੜਾ ਆ ਇਹਦੇ ਵਿੱਚ ਪਾਤਾ ਹੈ ਮਿਕਸਚਰ ਨੂੰ। ਤੇ ਬਸ ਇਹਨੂੰ ਆਪਾਂ ਮੀਡੀਅਮ ਗੈਸ 'ਤੇ ਪਕਾਈ ਜਾਣਾ ਆ। ਤੇ ਜੇ ਚੈਨਲ 'ਤੇ ਨਵੇਂ ਆਏ ਆ ਤਾਂ ਚੈਨਲ ਨੂੰ ਜ਼ਰੂਰ Subscribe ਕਰ ਲਿਓ, ਵੀਡੀਓ ਨੂੰ like ਕਰ ਦਿਓ ਇੱਦਾਂ ਦੀਆਂ ਹੋਰ ਵਧੀਆ ਵਧੀਆ ਰੈਸਪੀਜ਼ ਦੇ ਲਈ। ਫਿਰ ਇਹਦੇ ਵਿੱਚ ਮੈਂ 5 ਚਮਚ ਖੰਡ ਪਾਈ ਹੈ, ਤੁਸੀਂ ਸਵਾਦ ਅਨੁਸਾਰ ਖੰਡ ਪਾ ਸਕਦੇ ਆ। ਫਿਰ ਇੱਥੇ ਮੈਂ ਸਟ੍ਰਾਬੇਰੀਆਂ ਲਈਆਂ ਸੀਗੀਆਂ 2, ਤੇ ਉਹਨਾਂ ਨੂੰ ਮੈਂ ਜਿਹੜਾ ਉਹ ਗ੍ਰਾਈਂਡ ਕਰ ਲਿਆ ਸੀਗਾ ਤੇ ਇਹਦੇ ਵਿੱਚ ਪਾਤਾ ਹੈ, ਕਿਉਂਕਿ ਇਹ Strawberry Icecream ਆ, ਤੇ ਜਿੰਨਾ ਪਾਉਣਾ ਚਾਹੋ ਉਨਾ ਪਾ ਸਕਦੇ ਆ। ਥੋੜ੍ਹਾ Roohafza ਪਾਇਆ ਹੈ, ਇਹ ਆਪਸ਼ਨਲ ਬਿਲਕੁਲ, ਮੈਂ ਕਲਰ ਦੇ ਲਈ ਤੇ ਟੇਸਟ ਦੇ ਲਈ ਪਾਇਆ 1 ਚਮਚ। ਤੇ ਫਿਰ ਇਹਨੂੰ ਇੰਨਾ ਗਾੜਾ ਹੋਣ ਤੱਕ ਆਪਾਂ ਇਹਨੂੰ ਪਕਾ ਲਿਆ। ਇਹ ਦੇਖੋ, ਹੁਣ ਆਪਾਂ ਇਹਨੂੰ ਠੰਡਾ ਕਰ ਲਿਆ ਸੀਗਾ ਤੇ ਫਿਰ ਇਹਨੂੰ ਗ੍ਰਾਈਂਡ ਕਰ ਲਿਆ ਹੈ ਤਾਂ ਜੋ ਇਹ ਬਿਲਕੁਲ ਸਮੂਥ ਹੋ ਜਾਏ। ਤੇ ਇਹਨੂੰ ਕਿਸੇ ਵੀ ਭਾਂਡੇ 'ਚ ਪਾ ਕੇ ਥੋੜ੍ਹੀ ਸਟ੍ਰਾਬੇਰੀ ਪਾ ਲੈਣੀ ਹੈ ਤੇ ਮਿਕਸ ਕਰ ਦੇਣਾ ਹੈ। ਤੇ ਫਿਰ ਜਿਹੜਾ ਇਹਦੇ ਉੱਤੇ ਮੈਂ ਸਟ੍ਰਾਬੇਰੀ ਥੋੜ੍ਹਾ ਜਿਹਾ ਪਾ ਰਹੀ ਹਾਂ ਹੋਰ ਉੱਪਰ। ਯਕੀਨ ਮੰਨਿਓ ਕਿ ਇਹ ਲੱਗਦੀ ਹੀ ਨਹੀਂ ਹੈਗੀ ਕਿ ਇਹ ਘਰੇ ਬਣੀ Icecream ਆ, ਬਹੁਤ ਹੀ ਵਧੀਆ ਬਣਦੀ ਆ। ਇਹਨੂੰ ਕਲਿੰਜ ਰੈਪ ਜਾਂ ਫੋਇਲ ਪੇਪਰ ਦੇ ਨਾਲ ਕਵਰ ਕਰ ਦੇਣਾ ਹੈ, ਥੋੜ੍ਹੇ ਜਿਹੇ ਸ਼ੇਕ ਕਰ ਦੇਣਾ ਤਾਂ ਜੋ ਬਰਫ਼ ਨਾ ਜੰਮੇ। ਇਹਨੂੰ ਕਵਰ ਕਰਕੇ 8 ਘੰਟੇ ਦੇ ਲਈ ਜਾਂ ਫਿਰ ਓਵਰਨਾਈਟ ਦੇ ਲਈ ਫਰੀਜ਼ ਕਰ ਲੈਣਾ ਹੈ ਫਰੀਜ਼ਰ ਦੇ ਵਿੱਚ। ਤੇ ਬਸ ਇਹਨੂੰ ਕੱਢਣਾ ਹੈ ਤੇ ਇਹਨੂੰ ਸਰਵ ਕਰਨਾ ਹੈ। ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਆ। ਬਹੁਤ ਜਣਿਆਂ ਕੋਲ ਵਿਪਿੰਗ ਕਰੀਮ ਇੱਦਾਂ ਦੀ ਕੋਈ ਵੀ ਸਹੂਲਤ ਨਹੀਂ ਹੁੰਦੀ, ਇਹ ਤੁਸੀਂ ਬਣਾਓ, ਬਹੁਤ ਹੀ ਜ਼ਿਆਦਾ ਵਧੀਆ ਬਣਨਗੀ। ਇਹ ਦੇਖੋ, ਬਸ ਇਹਨੂੰ ਕੱਢ ਲੈਣਾ ਹੈ ਆਪਾਂ। ਤੁਸੀਂ ਇਹਨੂੰ ਜਿਹੜਾ ਉਹ ਥੋੜ੍ਹਾ ਟਾਈਮ ਬਾਹਰ ਵੀ ਰੱਖ ਸਕਦੇ ਆ ਫਰਿੱਜ ਤੋਂ ਕੱਢ ਕੇ, ਫਿਰ ਇਹ ਹੋਰ ਵੀ ਸੌਫਟ ਹੋ ਜੂਗੀ, ਕੱਢਣਾ ਸੌਖਾ ਹੋ ਜੂਗਾ ਫਿਰ ਤੁਹਾਡੇ ਲਈ। ਤੇ ਆਪਣੀ ਬਹੁਤ ਹੀ ਟੇਸਟੀ ਮਲਾਈਦਾਰ ਕਰੀਮੀ Icecream ਬਣ ਕੇ ਤਿਆਰ ਆ। ਜੇ ਵੀਡੀਓ ਪਸੰਦ ਆਏ, ਵੀਡੀਓ ਨੂੰ like, Share, Subscribe ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।